ਤੇ ਹਾਂਜੀ ਦੋਸਤੋ, ਤੇ ਅੱਜ 21 ਅਗਸਤ ਤੇ ਸਮਾਂ ਸਵੇਰ ਦਾ ਲਗਭਗ 8:30 ਵਜੇ ਦਾ ਜੀ। ਤੇ ਦਰਿਆ ਦੇ ਸਤਲੁਜ ਦੇ ਕੰਢੇ ਤੇ ਖੜ੍ਹੇ ਆ ਜੀ। ਇਹ ਜਿਹੜਾ ਏਰੀਆ ਆ, ਇਹ ਏਰੀਆ ਕਹਿ ਲਓ ਵੀ ਦਰਿਆ ਤੋਂ ਲਗਭਗ ਹਜੇ ਅੱਧਾ ਕਿਲੋਮੀਟਰ ਪਿੱਛੇ ਆ।
ਹਾਂਜੀ, ਅੱਧਾ ਕਿਲੋਮੀਟਰ ਪਿੱਛੇ ਆ।
ਅੱਧਾ ਕਿਲੋਮੀਟਰ ਪਿੱਛੇ ਆ ਤੇ ਇੱਥੇ ਇੱਕਦਮ ਰਾਤ ਨੂੰ ਪਾਣੀ ਛੱਡਿਆ ਗਿਆ ਆ ਜੀ, 80,000 ਕਿਊਸਿਕ ਛੱਡਿਆ ਆ ਤੇ 2.5 ਲੱਖ ਛੱਡਣ ਦੀ ਹੋਰ ਹਜੇ ਆਸ ਕਹਿ ਰਹੇ ਨੇ। ਤੇ ਇੱਥੇ ਤੁਸੀਂ ਇਹ ਦੇਖ ਲਓ ਵੀ ਆਹ ਹੁਣੇ ਹੀ ਰੀਸੈਂਟਲੀ ਬਾਈ ਹੁਣਾਂ ਦੇ ਕਹਿਣਾ, ਬਾਈ ਕਿੰਨੇ ਕੁ ਟਾਈਮ ਦੇ ਵਿੱਚ ਪਾਣੀ ਆ ਗਿਆ ਇੱਥੇ?
ਇਹ ਤਾਂ ਮੇਰੇ ਖਿਆਲ ਦੇ ਵਿੱਚ 25 ਕੁ ਮਿੰਟ ਹੋਏ ਆ, 20-25 ਮਿੰਟ ਦੇ ਵਿੱਚ ਵਿੱਚ।
20 ਕੁ ਮਿੰਟ ਦੇ ਵਿੱਚ ਵਿੱਚ ਆਹ ਸਾਰਾ ਭਰ ਗਿਆ ਇਹ?
ਹਾਂਜੀ, ਬਿਲਕੁਲ ਸਾਰਾ ਭਰ ਗਿਆ। 15 ਫੁੱਟ ਡੂੰਘਾ ਇਹ ਜਿੱਥੇ ਆਪਾਂ ਖੜ੍ਹੇ ਆ। ਅੱਛਾ। ਤੇ ਮਿੰਟੋ ਮਿੰਟ ਹੀ ਭਰ ਗਿਆ। ਇੰਨਾ ਤਾਂ ਪਾਣੀ ਪਹਿਲੇ ਵੀ ਨਹੀਂ ਦੇਖਿਆ ਸੀ ਵੀ ਜਦੋਂ ਪਹਿਲੇ ਆਉਂਦਾ ਹੁੰਦਾ ਸੀਗਾ। ਅੱਛਾ। ਹਾਂ, ਬਹੁਤ ਰਫ਼ਤਾਰ ਨਾਲ ਪਾਣੀ ਆਇਆ। ਬਾਕੀ ਦੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਛਿਕਾਟ ਪੈਂਦੀ ਪਾਣੀ ਦੀ।
ਹਾਂ, ਨਹੀਂ, ਬਿਲਕੁਲ, ਮੈਂ ਤੁਹਾਨੂੰ ਆਪਾਂ ਅੱਗੇ ਦਿਖਾ ਲਈਏ ਇਹ ਚੀਜ਼ ਨੂੰ ਨਾਲ ਨਾਲ। ਤੇ ਵੀ ਅੱਛਾ, ਜਦੋਂ ਪਹਿਲਾਂ ਪਿਛਲੀ ਵਾਰੀ ਪਾਣੀ ਸੀ, ਉਹਦਾ ਉਹ ਤਾਂ ਸਾਰਾ ਤੁਹਾਡਾ ਬੰਨ੍ਹ ਪੂਰਾ ਉਹ ਉੱਪਰ ਤੱਕ ਲੱਗ ਚੁੱਕਾ ਸੀ ਨਾ?
ਹਾਂਜੀ, ਹਾਂਜੀ, ਹੁਣ ਵੀ ਸੰਭਾਵਨਾ ਹੈਗੀ ਜਿਹੜਾ ਹਿਸਾਬ ਨਾਲ ਪਾਣੀ।
ਮਤਲਬ ਜਿਹੜਾ ਹੁਣ ਪਿੱਛੇ ਜੇ ਹੁਣ 2.5 ਲੱਖ ਕਿਊਸਿਕ ਪਾਣੀ ਛੱਡਿਆ ਤੇ ਉਹ ਜਲਦੀ ਲੱਗਣ ਦੀ ਸੰਭਾਵਨਾ ਹੈਗੀ ਆ ਇੱਥੇ।
ਹਾਂਜੀ, ਹਾਂਜੀ।
ਹੋਰ ਘੰਟੇ ਤੱਕ ਪਿੰਡ ਦੇ ਮੂਹਰੇ ਲੱਗ ਜਾਣਾ ਜੀ।
ਅੱਛਾ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਤੇ ਤੁਹਾਨੂੰ ਪਾਣੀ ਦਾ ਇੱਕ ਦਿਖਾਈਏ ਜਰਾ, ਕਿੰਨੀ ਤੇਜ਼ ਜਿਹੜੀ ਪਾਣੀ ਦੀ ਬਹਾਵ ਜਾ ਰਹੀ ਹੈ। ਇਹ ਹਜੇ ਦਰਿਆ ਵਾਲਾ ਪਾਸਾ ਨਹੀਂ ਹੈਗਾ, ਇਹ ਦਰਿਆ ਤੋਂ ਲਗਭਗ ਸਾਈਡ ਤੇ ਅੱਧਾ ਕਿਲੋਮੀਟਰ ਪਿੱਛੇ ਜਿਹੜਾ ਪਾਸਾ ਉਹ ਆ ਇਹ। ਉਹ ਚੈੱਕ ਕਰੋ ਤੁਸੀਂ ਜਰਾ। ਤੇ ਮੋਟਰਸਾਈਕਲ ਜਿਹੜਾ ਸੀਗਾ ਰਾਹ ਦੇ ਉੱਤੇ ਲਾ ਕੇ ਗਿਆ ਸੀ ਬੰਦਾ, ਤੇ ਹੁਣ ਲਗਭਗ ਅੱਧਾ ਮੋਟਰਸਾਈਕਲ ਪਾਣੀ ਵਿੱਚ ਡੁੱਬ ਗਿਆ।
ਬਾਕੀ ਦੱਸਣਾ ਚਾਹੀਦਾ ਸੀ ਸਰਕਾਰਾਂ ਨੂੰ ਵੀ ਆਹ ਗੱਲਬਾਤ।
ਬਿਲਕੁਲ, ਪਰ ਇੱਥੇ ਕੋਈ ਨੋਟਿਸ ਕਿਸੇ ਵੀ ਪ੍ਰਸ਼ਾਸਨ ਦੇ ਵੱਲੋਂ ਨੋਟਿਸ ਨਹੀਂ ਦਿੱਤਾ ਗਿਆ ਇੱਥੇ ਕਿਸੇ ਨੂੰ ਵੀ, ਹਾਂ ਵੀ ਤੁਸੀਂ ਜਿਹੜੇ ਕੋਈ ਆਪਣੇ ਮੋਟਰਾਂ ਦਾ ਜਾਂ ਕਿਸੇ ਚੀਜ਼ ਦਾ ਬਚਾਅ ਕਰ ਲਓ। ਤੇ ਇੱਥੇ ਇੱਕ ਇਹ ਅਣਗਹਿਲੀ ਜ਼ਰੂਰ ਸਾਹਮਣੇ ਆਈ ਹੈ ਇਹਨਾਂ ਦੀ। ਤੇ ਹੁਣ ਇੱਥੋਂ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਬਹਾਵ ਕਿੰਨਾ ਤੇਜ਼ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਲਗਭਗ ਅੱਧੇ ਪੌਣੇ ਘੰਟੇ ਤੱਕ ਜਿਹੜਾ ਪਾਣੀ ਆ, ਇਹ ਹੋਰ ਲਗਭਗ 2.5 ਫੁੱਟ ਜਾਂ 3 ਫੁੱਟ ਹੋਰ ਉੱਤੇ ਚੜ੍ਹ ਜਾਣਾ ਨੇ।
20-25 ਮਿੰਟਾਂ ਦੇ ਵਿੱਚ ਵਿੱਚ ਆ ਗਿਆ।
ਆ ਸਿਰਫ 20-25, ਭਾਜੀ, 20-25 ਮਿੰਟ ਪਹਿਲਾਂ ਪਾਣੀ ਕਿੱਥੇ ਸੀ?
20 ਕੁ ਮਿੰਟ ਮਸਾਂ ਹੀ।
ਕਿੱਥੇ ਸੀ ਪਹਿਲਾਂ ਪਾਣੀ 20-25 ਮਿੰਟ ਪਹਿਲਾਂ?
ਥੱਲੇ ਸੀ, ਉਹ ਪਿੱਛੇ ਸੀ, ਦਰਿਆ ਤੋਂ ਬਾਅਦ ਯਕਦਮ ਨਿਕਲਿਆ।
ਅੱਛਾ।
ਹਾਂਜੀ, ਹਾਂਜੀ। ਤੇ
ਇਹ ਹੁਣ ਚੜ੍ਹ ਰਿਹਾ ਪਾਣੀ?
ਹਾਂਜੀ, ਚੜ੍ਹ ਰਿਹਾ ਜੀ, ਚੜ੍ਹ ਰਿਹਾ ਜੀ ਪਾਣੀ। ਅੱਛਾ। ਰਫ਼ਤਾਰ ਦੇ ਨਾਲ ਚੜ੍ਹ ਰਿਹਾ, ਬਹੁਤ ਰਫ਼ਤਾਰ ਦੇ ਨਾਲ।
ਅੱਛਾ।
ਹਾਂਜੀ। ਕੋਈ ਅਨਾਊਂਸਮੈਂਟ ਨਹੀਂ ਕਰਾਈ ਗਈ, ਕੋਈ ਅਨਾਊਂਸਮੈਂਟ ਨਹੀਂ ਕਰਾਈ ਗਈ, ਕੋਈ ਕਿਸੇ ਨੂੰ ਦੱਸਿਆ ਨਹੀਂ ਗਿਆ ਵੀ ਆਪਣਾ ਪੱਠੇ ਵੱਢ ਲਓ ਜਾਂ ਮੋਟਰਾਂ ਕੱਢ ਲਓ ਜਾਂ ਆਪਣਾ ਘਰਾਂ ਦਾ ਸਮਾਨ ਕੱਢ ਲਓ। ਹੁਣ ਜਿਹੜੇ ਘਰ ਨੀਵੇਂ ਆ, ਉਹਨਾਂ ਨੂੰ ਬੜੀ ਦਿੱਕਤ ਹੈ, ਉਹ ਸਮਾਨ ਕੱਢਦੇ ਪਏ ਆ। ਅਸੀਂ ਉਹਨਾਂ ਨੂੰ ਕਿਹਾ ਵੀ ਸਮਾਨ ਕੱਢੋ ਛੇਤੀ ਛੇਤੀ।
ਅੱਛਾ।
ਹਾਂਜੀ, ਹਾਂਜੀ।
ਓਹੋ।
ਹੋਰ ਘੰਟੇ 2 ਤੱਕ ਪਹੁੰਚ ਜਾਣਾ ਆਪਣੇ।
ਅੱਛਾ, ਮਤਲਬ ਘੰਟੇ 2 ਘੰਟੇ ਤੱਕ ਪਾਣੀ ਆਪਣੇ ਲੱਗ ਜਾਣਾ?
ਪਿੰਡ ਨੂੰ ਲੱਗ ਜਾਣਾ, ਪਿੰਡ ਨੂੰ, ਘਰਾਂ ਦੇ ਵਿੱਚ ਵੜ ਜਾਣਾ। ਕਈ ਘਰਾਂ ਦੇ ਜਿਹੜੇ ਨੀਵੇਂ ਘਰ ਉਹਨਾਂ ਦੇ ਵਿੱਚ ਚਲੇ ਜਾਣਾ।
ਅੱਛਾ, ਤੇ ਜੇ ਪਾਣੀ ਉੱਥੇ ਪਿੱਛੇ ਹੋਰ ਛੱਡਤਾ, ਫਿਰ ਜ਼ਿਆਦਾ ਹੋਰ ਪ੍ਰੋਬਲਮ ਆ ਸਕਦੀ।
ਜ਼ਿਆਦਾ ਨੁਕਸਾਨ ਹੋਊਗਾ ਜੀ।
ਮਤਲਬ ਜਿਹੜਾ ਅੱਜ ਤੋਂ 2-2.5 ਸਾਲ ਪਹਿਲਾਂ ਜਿਹੜਾ ਘਟਨਾ ਹੋਈ ਸੀਗੀ, ਉਸ ਬਰਾਬਰ ਦੀ ਲਗਭਗ ਫਿਰ ਹੋ ਜਾਣੀ ਆ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਮੇਨ ਚੀਜ਼ ਅੱਗੇ ਪੰਜਾਬ ਦੇ ਵਿੱਚ ਸਿਰਫ ਬਿਆਸ ਵਾਲੇ ਪਾਸੇ ਵੀ ਮਾਰ ਪੈ ਰਹੀ ਸੀਗੀ, ਜਿਹੜਾ ਤਰਨਤਾਰਨ ਏਰੀਆ ਜਿਹੜਾ ਡੁੱਬਿਆ, ਤੇ ਮੈਨੂੰ ਲੱਗਦਾ ਹੁਣ ਸਤਲੁਜ ਦੀ ਮਾਰ ਜਿਹੜੀ ਹੁਣ ਹੈਗੀ ਜਿਹੜੀ ਸ਼ੁਰੂ ਹੋ ਰਹੀ ਆ ਪੈਣੀ, ਤੇ ਪਾਣੀ ਇੱਕਦਮ ਬਹੁਤ ਤੇਜ਼ੀ ਨਾਲ ਆਇਆ।
ਇੱਥੇ ਦੇਖੀਂ ਨਾ ਮਾੜਾ ਜਿਹਾ ਕਿ ਸਪੀਡ 'ਚ ਪੈ ਰਿਹਾ ਪਾਣੀ ਮੂਹਰੇ।
ਕਿੱਥੇ? ਆਓ ਚਲੀਏ, ਆ ਜਾਓ।
2 ਮਿੰਟ।
ਚਲੋ, ਚਲੋ ਭਈਆ, ਮੋਟਰਸਾਈਕਲ ਕੱਢ ਲਓ ਯਾਰ ਕਿਸੇ ਦਾ ਵਿਚਾਰੇ ਦਾ, ਐਵੇਂ ਗਰੀਬ ਦਾ ਵਿਚਾਰੇ ਦਾ ਕੋਈ ਕਰੋਗੇ, ਹੈ ਨਾ?
ਮੋਟਰਸਾਈਕਲ ਘੁਮਾ ਦਿਓ, ਨਹੀਂ ਤਾਂ ਦੂਜਾ ਸਾਈਡ ਘੁਮਾ ਦਿਓ।
ਐਵੇਂ ਡਿੱਗ ਪਿਆ ਹੋਵੇ।
ਬਾਈ, ਇਹ ਕਿੰਨਾ ਡੂੰਘਾ, ਕਿੰਨਾ ਇਹ ਜਿਹੜਾ ਪਾਣੀ ਆ ਥੱਲੇ ਇਹ?
ਉੱਥੇ ਹੈਗਾ 15 ਕੁ ਫੁੱਟ ਆ ਤੇ ਇੱਥੇ ਦਾ ਨਾਂ ਕਿ ਇੱਥੇ ਥੋੜਾ, ਕਿਉਂਕਿ ਉੱਚਾ ਪਾਸਾ ਬਹੁਤ।
ਅੱਛਾ।
ਹਾਂਜੀ।
ਅੱਛਾ, ਇੱਥੋਂ 6 ਕੁ ਫੁੱਟ ਦਾ ਹੈਗੀ ਆ।
6 ਫੁੱਟ ਹੈਗਾ ਜੀ।
ਅੱਛਾ।
ਉਧਰ ਤਾਂ ਫਿਰ ਬਾਹਲਾ ਹੀ ਆ ਨਾ ਜੀ ਅੱਗੇ। ਉਹ ਦੇਖੋ ਪਾਣੀ ਪਹੁੰਚ ਗਿਆ, ਉਹ ਜਿੱਥੇ ਮੁੰਡੇ ਖੜੇ।
ਉਹ ਵਾਹ ਜੀ। ਅੱਛਾ, ਪਾਣੀ ਉਧਰ ਜਾ ਚੁੱਕਿਆ?
ਪਾਣੀ ਜਾ ਚੁੱਕਿਆ ਜੀ ਉੱਧਰ।
ਪਹੁੰਚ ਗਿਆ।
ਆਹ ਤਾਂ ਯਾਰ ਪਾਣੀ ਇੰਨਾ ਬਹਾਵ ਤਾਂ ਕਦੀ ਇੱਧਰਲੇ ਪਾਸੇ ਕਦੀ ਹੋਇਆ ਹੀ ਨਹੀਂ।
ਹੋਇਆ ਹੀ ਨਹੀਂ ਕਦੇ ਵੀ, ਆਹ ਪਹਿਲੀ ਵਾਰੀ ਦੇਖਿਆ ਇੰਨਾ ਵਹਾਵ ਤੇਜ਼।
ਅਨਾਊਂਸਮੈਂਟ ਹੀ ਨਹੀਂ ਵੀਰੇ ਕੀਤੀ ਪਿੰਡ ਚ, ਅਨਾਊਂਸਮੈਂਟ ਹੀ ਤਾਂ
ਆ ਭਰਾਵਾ ਭੱਜ ਕੇ।
ਹਾਂ।
ਮਾੜਾ ਮੋਟਾ ਚਲੋ ਆਹ ਕੋਈ ਪੱਠਾ ਡੱਕਾ ਕੋਈ ਸਾਂਭ ਲੈਂਦਾ, ਉਹ ਵੀ ਗੱਲ ਨਹੀਂ ਹੋਈ।
ਅੱਛਾ।
ਹਾਂ, ਅਨਾਊਂਸਮੈਂਟ ਹੋਈ ਨਹੀਂ, ਰਾਤ ਦੀ ਵੀ ਨਹੀਂ ਹੋਈ, ਨਾ ਹੁਣ ਹੋਈ। ਇਹ ਤਾਂ ਪਾਣੀ ਆ ਦੇਖਿਆ ਸੀ ਆ ਕੇ ਵੀ ਹਾਲਾਤ ਕਿੱਦਾਂ ਦੇ ਖਰਾਬ ਹੋ ਗਏ।
ਓਏ ਹੋਏ ਹੋਏ।
ਆਹ ਦੇਖ ਕਿੰਨਾ ਪਾਣੀ।
ਓਏ ਹੋਏ ਹੋਏ ਹੋਏ।
ਇਹ ਤਾਂ ਤਬਾਹੀ ਫਿਰ ਜਾਣੀ।
ਆਹ ਦੇਖ ਲਓ ਜੀ, ਪਾਣੀ ਦਾ ਵਹਾਵ ਕਿੰਨਾ ਤੇਜ਼ ਆ।
ਇਹ ਨਾਲੇ ਹਜੇ ਸਿਰਫ ਪਾਣੀ ਦਰਿਆ ਤੋਂ ਬਾਹਰ ਆ ਇਹ।
ਅੱਧਾ ਕਿਲੋਮੀਟਰ।
ਅੱਧਾ ਕਿਲੋਮੀਟਰ।
ਉਹ ਜਿਹੜੀ ਪਰਲੀ ਫਸਲ ਆ, ਉਹ ਤੋਂ ਪਰਲੇ ਪਾਸੇ ਦਰਿਆ ਚੱਲਣਾ ਨਾ।
ਹਾਂਜੀ, ਹਾਂਜੀ।
ਪਰੇ, ਪਰੇ ਮੇਰਾ ਉਹ ਸਫੈਦਾ ਜਿਹੜਾ ਦਿਸਦਾ ਪਪੂਲਰਾਂ ਦੇ ਉੱਪਰ ਦੀ।
ਹਾਂਜੀ, ਹਾਂਜੀ।
ਸਿਰੇ ਵਾਲਾ ਉੱਪਰ ਆ ਬੱਦਲਾਂ ਜਿਹੇ ਵਾਂਗੂ।
ਹਾਂਜੀ।
ਉਹ ਆ ਪਾਰਲਾ ਬੰਨ।
ਉਹ ਆ, ਹਾਂ, ਬੰਨ।
ਅੱਛਾ।
ਹਾਂਜੀ, ਹਾਂਜੀ, ਉਹ ਆ ਬੰਨ ਪਾਰਲਾ।
ਤੇ ਆਹ ਦੇਖ ਸਕਦੇ ਹੋ ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ ਇੱਥੇ।
ਇੱਥੋਂ ਦੇਖੀਏ ਕਿਲੋਮੀਟਰ ਤੋਂ ਘੱਟ ਨਹੀਂ ਜ਼ਿਆਦਾ।
ਕਿਲੋਮੀਟਰ ਤੋਂ ਘੱਟ ਨਹੀਂ ਹੈਗਾ ਪਾਣੀ।
ਜ਼ਿਆਦਾ, ਜ਼ਿਆਦਾ।
ਜ਼ਿਆਦਾ ਹੋਊਗਾ।
ਹਾਂ, ਜ਼ਿਆਦਾ।
ਓਏ ਹੋਏ ਹੋਏ।
ਉਹ ਦੇਖੋ ਕਿੱਦਾਂ ਜਾਂਦਾ ਪਾਣੀ। ਇਹ ਹੋਰ ਘੰਟੇ ਚ ਮੈਨੂੰ ਲੱਗਦਾ ਲੱਗ ਗਿਆ ਪਿੰਡ ਦੇ ਮੁੱਢੇ।
ਬਹੁਤ ਰਫ਼ਤਾਰ ਨਾਲ ਪਾਣੀ ਚੱਲਦਾ ਜੀ, ਬਹੁਤ ਜ਼ਿਆਦਾ। ਨੁਕਸਾਨ ਤਕਰੀਬਨ ਬਹੁਤ ਲੋਕਾਂ ਜਨਤਾ ਦਾ ਹੋਣਾ।
ਇਹ ਜਦੋਂ ਪਿਛਲੀ ਵਾਰੀ, ਪਿਛਲੇ ਟਾਈਮ 'ਚ ਪਾਣੀ ਆਇਆ ਸੀ, ਉਦੋਂ ਵੀ ਇੰਨੀ ਤੇਜ਼ੀ ਨਾਲ ਸੀਗਾ ਬਾਈ?
ਉਦੋਂ ਨਹੀਂ ਇੰਨੀ ਤੇਜ਼ੀ ਨਾਲ ਆਇਆ ਸੀ, ਹੁਣ ਜ਼ਿਆਦਾ
ਆਹ ਤਾਂ ਵੀਰ ਇਹ ਤਾਂ ਜ਼ਿਆਦਾ
ਆਹ ਤਾਂ ਆਵਾਜ਼ ਕਿੰਨੀ ਤੇਜ਼ ਆ ਰਹੀ ਬਾਈ।
ਹੁਣ ਤਾਂ ਮਿੰਟਾਂ ਦੇ ਵਿੱਚ ਪਾਣੀ ਚੜ੍ਹਦਾ ਪਿਆ, ਮਿੰਟਾਂ ਦੇ ਵਿੱਚ।
ਇਹ ਹੁਣ ਪਿੰਡ ਨੂੰ ਜਾ ਲੱਗਣਾ 12-1 ਵਜੇ ਤੱਕ ਪਾਣੀ ਪਿੰਡ ਦੇ ਨਾਲ ਖਹਿ ਜਾਣਾ।
ਥੱਲੇ ਆ ਝੋਨਾ ਡੁੱਬ ਗਿਆ।
ਅੱਛਾ। ਕਿੰਨੇ ਵਜੇ ਤੱਕ?
ਸਾਰਾ ਡੁੱਬ ਗਿਆ।
12-1 ਵਜੇ ਤੱਕ ਪਿੰਡ ਦੇ ਨਾਲ ਟੱਕਰ ਲੱਗ ਜਾਣੀ ਆਪਣੀ।
ਹਾਂ, ਹਾਂ, ਲੱਗ ਜਾਣੀ, ਘਰ ਵਿੱਚ ਆਉਣਗੇ ਕਈ।
ਅੱਛਾ।
ਮਾਰਿਓ ਨਾ, ਤੁਹਾਨੂੰ ਦਿਖਾਵਾਂਗੇ ਪਿੰਡ ਦੇ
ਪਿੰਡ ਬੁਰਜ ਦੇ ਨਾਲ ਲਗਭਗ ਇਹ ਲੱਗ ਜਾਣਾ ਪਾਣੀ।
ਲੱਗ ਜਾਣਾ।
ਘਰਾਂ ਦੇ ਵਿੱਚ ਵੜ ਜਾਣਾ ਉਹਨਾਂ ਦੇ ਜਿਹੜੇ ਹੈਗੇ ਘਰ।
ਉਹ ਤੁਹਾਡੀ।
ਹਾਂਜੀ।
ਦੋ ਚਾਰ ਘਰ ਜਿਹੜੇ ਵਿਚਾਰੇ ਨੀਵੇਂ ਥਾਂ 'ਚ ਪੰਜ ਪੈਂਦੇ ਨਾ, ਉੱਥੇ ਲੱਗ ਜੂ ਉਹਨਾਂ ਦੇ ਘਰਾਂ।
ਮਤਲਬ ਉਹਨਾਂ ਨੂੰ ਸਮਾਨ ਸਮੂਨ ਚੁੱਕਣ ਦਾ ਕਰ ਦਿੱਤਾ?
ਹਾਂਜੀ, ਹਾਂਜੀ, ਕਹਿ ਤਾ ਉਹਨਾਂ ਨੂੰ।
ਉਹਨਾਂ ਨੂੰ ਕਿਹੜਾ ਵੀਰੇ ਪਤਾ ਸਮਾਨ ਬਾਰੇ ਸੀਗਾ।
ਅੱਛਾ।
ਆਹ ਤਾਂ ਧੱਕਾ ਹੀ ਹੋਇਆ ਹਿਸਾਬ ਨਾਲ, ਅਨਾਊਂਸਮੈਂਟ ਹੀ ਨਹੀਂ ਹੋਈ, ਕਿਸੇ ਨੂੰ ਪਤਾ ਹੀ ਨਹੀਂ ਅਸੀਂ ਰਾਤ
ਇੱਕਦਮ ਇੱਕਦਮ ਪਾਣੀ ਛੱਡਿਆ ਗਿਆ, ਕਿਤੇ ਨੋਟਿਸ ਨਹੀਂ ਦਿੱਤਾ ਗਿਆ ਵੀ ਹਾਂ ਵੀ ਪਾਣੀ ਛੱਡਣਾ, ਤੁਸੀਂ ਆਪਣੇ ਜਿਹੜਾ ਹੈਗਾ ਬਚਾਅ ਕਰ ਲਓ।
ਹਾਂਜੀ, ਨਹੀਂ, ਕੁਝ ਵੀ ਨਹੀਂ ਦੱਸਿਆ ਗਿਆ, ਕਿਸੇ ਸਰਪੰਚ ਵੱਲੋਂ ਨਹੀਂ ਕੋਈ ਗੱਲਬਾਤ ਕੀਤੀ ਗਈ, ਨਾ ਕਿਸੇ ਪਾਸਿਓਂ ਕੋਈ ਦੱਸਿਆ ਗਿਆ ਵੀ ਪਾਣੀ ਛੱਡਣ ਦੀ ਸੰਭਾਵਨਾ ਹੈਗੀ ਆ।
ਓਏ ਹੋਏ ਹੋਏ।
ਹਾਂਜੀ, ਹਾਂਜੀ, ਇਹ ਤਾਂ ਅਚਾਨਕ ਹੀ ਆ ਜੀ।
ਚਲੋ।
ਇਹ ਤਾਂ ਪਿੰਡ ਨੂੰ ਗਿਆ ਸਮਝ ਪਾਣੀ ਮਿੰਟੋ ਮਿੰਟ।
ਗਿਆ ਪਿੰਡ ਨੂੰ। ਇਹ ਮਾਰ ਕਰੂਗਾ ਸਾਰੇ ਘਰਾਂ ਨੂੰ, ਜਿੰਨੇ ਜਿੰਨੇ ਘਰ ਨੇ।
ਮਤਲਬ ਇੱਥੇ ਤਾਂ ਬਾਈ ਹਜੇ ਜਿਹੜੀ ਮੈਨੂੰ ਲੱਗਦਾ ਮਾਰ ਹਜੇ ਫੇਰ ਵੀ ਬਹੁਤ ਘੱਟ ਲੈਵਲ ਤੇ ਹੋਣੀ ਆ, ਪਰ ਜਿਹੜੀ ਅੱਗੇ ਜਾ ਕੇ ਜਦੋਂ ਸ਼ਾਹਕੋਟ ਤੋਂ ਪਰੇ ਜਾ ਕੇ ਬਾਈ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਜ਼ਿਆਦਾ ਹੋਣੀ ਆ।
ਉਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਬਾਈ।
ਹਾਂਜੀ, ਹਾਂਜੀ, ਉਧਰ ਤਬਾਹੀ ਫਿਰ ਜਾਣੀ ਜਿਹੜਾ ਹਿਸਾਬ ਆ, ਜਿੰਨੀ ਸਪੀਡ ਨਾਲ ਪਾਣੀ ਪਿੱਛੋਂ ਆ ਰਿਹਾ।
ਹਾਂ, ਹਜੇ ਤੱਕ ਮੈਨੂੰ ਲੱਗਦਾ ਵੀ ਉਧਰ ਪ੍ਰਸ਼ਾਸਨ ਨੇ ਕੋਈ ਅਲਰਟ ਦਿੱਤਾ ਨਹੀਂ ਹੈਗਾ।
ਹੁਣ ਵੀ ਪ੍ਰਸ਼ਾਸਨ ਨੂੰ ਚਾਹੀਦਾ ਉਧਰ ਪਾਣੀ ਉਧਰ।
ਉੱਥੇ ਤਾਂ ਬਾਹਲਾ ਹੀ।
ਬਾਈ, ਜੇ ਆਹ ਜਿੰਨੀ ਸਪੀਡ ਨਾਲ ਪਾਣੀ ਆ ਰਿਹਾ ਆ, ਇਹ ਬੰਨ੍ਹ ਲੱਗਣ, ਜਿਹੜਾ ਉੱਪਰ ਬੰਨ੍ਹ ਆ, ਉਹਦੇ ਨਾਲ ਲੱਗਣ ਨੂੰ ਕਿੰਨਾ ਟਾਈਮ ਲੱਗਣਾ ਇਹਨੂੰ?
ਥੋੜ੍ਹਾ ਹੀ ਟਾਈਮ ਲੱਗੂਗਾ, ਜਿਹੜਾ ਹਿਸਾਬ ਚੱਲਦਾ ਪਿਆ ਬਸ।
ਫਿਰ ਵੀ 2-3 ਘੰਟੇ?
ਹਾਂ, ਘੰਟਾ ਡੇਢ ਲੱਗੂ ਮੇਰੇ ਹਿਸਾਬ ਨਾਲ, 1.5-2 ਘੰਟੇ।
ਜਿਸ ਤਰੀਕੇ ਨਾਲ ਪਾਣੀ ਇੰਨਾ ਤੇਜ਼ ਆ ਰਿਹਾ।
ਹਾਂਜੀ, ਹਾਂਜੀ।
ਪਿੰਡ ਨੂੰ ਤਾਂ ਟੱਕਰ ਲੱਗਣੀ ਲੱਗਣੀ ਆ ਪਹਿਲੇ।
ਅੱਛਾ, ਮਤਲਬ ਜਿਹੜੇ ਪੁਰਾਣੇ ਬੰਨ੍ਹ ਜਿੱਥੇ ਕਮਜ਼ੋਰ ਸੀ, ਉਹ ਨੁਕਸਾਨ ਵਾਲੇ ਹੋ ਸਕਦੇ ਨੇ।
ਉਹ ਨੁਕਸਾਨ ਵਾਲੇ ਹੋ ਸਕਦੇ ਆ, ਹਾਂਜੀ।
ਓਏ ਹੋਏ ਹੋਏ। ਤੇ ਬੇਨਤੀ ਆ ਜੀ, ਲਾਗੇ ਲਾਗੇ ਜਿੰਨੇ ਵੀ ਦਰਿਆਵਾਂ ਦੇ, ਸ਼ਾਹਕੋਟ ਏਰੀਏ ਦੇ ਜਾਂ ਕਿਤੇ ਵੀ ਲਾਗੇ ਦਰਿਆਵਾਂ ਦੇ ਨਾਲ ਲੋਕ ਬੈਠੇ ਨੇ, ਉਹ ਆਪਣੇ ਸੇਫ ਜਗ੍ਹਾ ਦੇ ਉੱਤੇ ਪਹੁੰਚ ਜਾਣ, ਕਿਉਂਕਿ ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ ਆ ਤੇ ਨੁਕਸਾਨ ਵੱਡਾ ਹੋ ਸਕਦਾ ਜੀ। ਆਹੀ ਤੁਹਾਨੂੰ 2 ਮਿੰਟ ਪਹਿਲਾਂ ਦਿਖਾਇਆ ਸੀਗਾ ਮੈਂ ਪਾਣੀ, ਤੇ ਲਗਭਗ ਹੁਣ ਆਹ ਪਾਣੀ ਵੀ ਇੱਥੋਂ ਬਾਹਰ ਆ ਗਿਆ ਜੀ। ਤੇ ਪਾਣੀ ਦਾ ਬਹਾਵ ਚੈੱਕ ਕਰੋ ਉੱਧਰੋਂ ਤੇ ਉਚਾਈ ਚੈੱਕ ਕਰੋ ਪਾਣੀ ਦੀ, ਕਿਵੇਂ ਪਾਣੀ ਇੱਕਦਮ ਵਧ ਰਿਹਾ ਜੀ।
ਜਦੋਂ ਮੈਂ ਕੋਈ ਗੱਲ ਹੁੰਦੀ ਨਾ, ਠਿਆਈ ਦਾ ਆ।
ਚਲੋ ਹੁਣ ਬਾਕੀ ਦੂਜੇ ਬੰਨ੍ਹ ਵਾਲੇ ਪਾਸੇ ਦੇਖਦੇ ਆਂ ਵੀ ਉੱਧਰ ਦੀ ਸਥਿਤੀ ਕੀ ਹੈਗੀ ਆ।
ਜਿੱਥੇ ਪਾਣੀ ਡਿੱਗਦਾ ਪਿਆ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ। ਹਾਂਜੀ, ਇਹ ਆ ਜੀ ਜਿਹੜਾ ਨਵਾਂ ਨੈਸ਼ਨਲ ਹਾਈਵੇ ਬਣ ਰਿਹਾ, ਉਹਦੇ ਉੱਤੇ ਖੜ੍ਹ ਕੇ ਤੁਹਾਨੂੰ ਫੁਟੇਜ ਦਿਖਾ ਰਹੇ ਹਾਂ ਅਸੀਂ ਦਰਿਆ ਦੀ। ਸਥਿਤੀ ਚੈੱਕ ਕਰੋ ਸਤਲੁਜ ਦੀ। ਇਸ ਟਾਈਮ ਇੰਨੀ ਭਿਆਨਕ ਹੋ ਰਹੀ ਆ ਵੀ ਬਹੁਤ ਜ਼ਿਆਦਾ। ਪਾਣੀ ਦਾ ਬਹਾਵ ਚੈੱਕ ਕਰੋ, ਇੰਨਾ ਕੁ ਤੇਜ਼ ਬਹਾਵ ਆ ਵੀ ਛੱਡ ਨਾ ਦਿਓ। ਤੇ ਇਹ ਬਹਾਵ ਜਿਹੜਾ ਆ ਲਗਭਗ ਪਾਣੀ ਦਾ ਆਉਣ ਵਾਲੇ ਦਿਨਾਂ ਟਾਈਮ ਦੇ ਵਿੱਚ, ਹੋਰ ਆਉਣ ਵਾਲੇ ਘੰਟਿਆਂ ਦੇ ਵਿੱਚ ਮੈਨੂੰ ਲੱਗਦਾ ਕਾਫੀ ਖਤਰਨਾਕ ਰੂਪ ਧਾਰਨ ਕਰ ਲੈਣਾ ਇਹਨੇ। ਤੇ ਪ੍ਰਸ਼ਾਸਨ ਨੂੰ ਮੇਰੀ ਇੱਕ ਬੇਨਤੀ ਆ ਵੀ ਪਲੀਜ਼ ਵੱਧ ਤੋਂ ਵੱਧ ਜਲਦੀ ਅਪਡੇਟ ਕਰਨ ਪਿੰਡਾਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ, ਜਿਹੜੇ ਲਾਗੇ ਲਾਗੇ ਪਿੰਡ ਵਸਣ ਡਏ ਨੇ ਦਰਿਆ ਦੇ, ਉਹਨਾਂ ਨੂੰ ਅਪਡੇਟ ਜ਼ਰੂਰ ਕਰ ਦੇਣ ਵੀ, ਕਿਉਂਕਿ ਜਿੱਦਾਂ ਦਾ ਰੂਪ, ਜਿੱਦਾਂ ਦਾ ਪਾਣੀ ਦਰਿਆ ਦੇ ਵਿੱਚ ਪਿੱਛੋਂ ਆ ਰਿਹਾ, ਉਸ ਤਰੀਕੇ ਨਾਲ ਲੱਗ ਨਹੀਂ ਰਿਹਾ ਵੀ ਇਹ ਕਿਤੇ ਨਾ ਕਿਤੇ ਅਣਸੁਖਾਵੀਂ ਹੋਊਗੀ। ਇਹ ਅਣਸੁਖਾਵੀਂ ਘਟਨਾ ਦੀ ਇੱਕ ਨਿਸ਼ਾਨੀ ਲੱਗ ਰਹੀ ਕਿਤੇ ਨਾ ਕਿਤੇ। ਜਿਵੇਂ ਇੱਕ ਪਾਸੇ ਬਿਆਸ ਨੇ ਪਿੰਡ ਡੋਬ ਲਿਆ ਤੇ ਮੈਨੂੰ ਲੱਗਦਾ ਹੁਣ ਇਸ ਵਾਰੀ ਹੁਣ ਜਿਹੜੇ ਸਤਲੁਜ ਦੀ ਵਾਰੀ ਆ ਗਈ ਆ, ਸਤਲੁਜ ਦੇ ਵੱਲੋਂ ਜਿਹੜੇ ਪਿੰਡ ਡੋਬਣ ਦੀ ਵਾਰੀ ਹੁਣ ਆਈ ਆ ਮੈਨੂੰ ਲੱਗਦੀ ਜਿੱਥੇ ਤੱਕ, ਤੇ ਰੱਬ ਖੈਰ ਕਰੇ। ਤੇ ਹੁਣੇ ਹੁਣੇ ਜੇ ਕਿਤੇ ਬਚਾਅ ਹੋ ਸਕਦਾ ਤਾਂ ਬਚਾਅ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਮਾਰ ਪੈਣੀ ਆ ਉਹ ਸ਼ਾਹਕੋਟ ਏਰੀਏ ਦੇ ਵਿੱਚ ਜਾ ਕੇ, ਜਿੱਥੇ ਬੰਨ੍ਹ ਕਮਜ਼ੋਰ ਆ, ਜਿੱਥੇ ਪਿਛਲਾ ਬੰਨ੍ਹ ਟੁੱਟਿਆ, ਅਜੇ ਤੱਕ ਬੰਨ੍ਹਿਆ ਨਹੀਂ ਗਿਆ, ਉੱਥੇ ਦੀ ਬਹੁਤ ਵੱਡੀ ਮਾਰ ਪੈਣੀ ਆ। ਜਿਹੜੀ ਅੱਗੇ ਪਿੰਡ ਜਿਹੜੇ ਡੁੱਬਦੇ ਸੀ, ਉਹ ਪਿੰਡ ਫੇਰ ਦੁਬਾਰਾ ਡੁੱਬਣ ਦੀ ਕਗਾਰ ਤੇ ਪਹੁੰਚ ਜਾਣੇ ਨੇ। ਹੁਣੇ ਹੀ ਉਸ ਚੀਜ਼ ਦਾ ਹੱਲ ਕਰ ਲਿਆ ਜਾਵੇ ਤਾਂ ਚੰਗੀ ਗੱਲ ਆ, ਕਿਉਂਕਿ ਅਜੇ ਪਾਣੀ ਜਿਹੜਾ ਆ ਲਗਭਗ 80,000 ਕਿਊਸਿਕ ਛੱਡਿਆ ਤੇ ਹਜੇ ਹੋਰ 2.5 ਲੱਖ ਕਿਊਸਿਕ ਪਾਣੀ ਜਿਹੜਾ ਛੱਡਣ ਦੀ ਹੋਰ ਆਸ ਆ ਵੀ ਛੱਡਿਆ ਦੱਸਿਆ ਗਿਆ ਵੀ। ਉਹ ਦੇਖ ਲਓ, ਦਰਖਤ ਪੂਰੇ ਦੇ ਪੂਰੇ ਜਿਹੜੇ ਆ ਵਿੱਚ ਰੁੜ੍ਹੇ ਆ ਰਹੇ ਨੇ। ਉਹ ਦੇਖੋ ਪਰਲੇ ਪਾਸੇ, ਓਏ ਹੋਏ ਹੋਏ।
ਪੂਰੇ ਦੇ ਪੂਰੇ ਰੁੜ੍ਹੇ ਆ ਰਹੇ।
ਸਹੀ ਗੱਲ ਆ ਭਾਜੀ।
ਭਾਈ, ਜਦੋਂ ਪਿਛਲੀ ਵਾਰੀ ਵੀ ਸ਼ੁਰੂਆਤੀ ਐਵੇਂ ਹੀ ਸੀਗੀ?
ਹਾਂਜੀ, ਹਾਂਜੀ, ਪਿਛਲੀ ਵਾਰੀ ਵੀ ਇਦਾਂ ਹੀ ਸੀ।
ਅੱਛਾ, ਤੇ ਉਦੋਂ ਵੀ ਕਿੰਨੇ ਕੁ ਟਾਈਮ ਦਾ ਵਿੱਚ ਪਾਣੀ ਜਿਹੜਾ ਬੰਨ੍ਹ ਤੇ ਲੱਗ ਗਿਆ ਸੀਗਾ?
ਪਿਛਲੀ ਵਾਰ ਥੋੜਾ ਟਾਈਮ ਲੱਗਿਆ ਸੀ, ਐਤਕੀ ਤਾਂ ਪਤਾ ਹੀ ਨਹੀਂ ਲੱਗਿਆ, ਯਕਦਮ ਅਚਾਨਕ ਹੀ ਪਾਣੀ ਇਦਾਂ ਆ ਗਿਆ।
ਅੱਛਾ, ਅਚਾਨਕ ਹੀ ਇਸ ਵਾਰੀ ਪਾਣੀ ਆਇਆ।
ਇੰਨਾ ਕੋਈ ਕਹਿੰਦੇ ਸੀ ਵੀ 40-45 ਹਜ਼ਾਰ ਕਿਊਸਕ ਪਾਣੀ ਛੱਡਿਆ। ਅੱਛਾ। ਤੇ ਉਹ ਇਹ ਤਾਂ ਲੱਗਦਾ ਹੀ ਬਹੁਤ ਜ਼ਿਆਦਾ ਜਦੋਂ ਛੱਡਿਆ ਹੁੰਦਾ। ਅੱਛਾ। ਹਾਂਜੀ, ਹਾਂਜੀ।
ਮਤਲਬ ਜਿਹੜੀ ਆਂਕੜੇ ਸਹੀ ਨਹੀਂ ਮੈਨੂੰ ਲੱਗਦਾ ਕਿਤੇ ਦੱਸੇ ਗਏ।
ਸਹੀ, ਗਲਤ ਆਂਕੜੇ ਆ ਜਿਹੜੇ।
ਮਤਲਬ ਪਾਣੀ ਜ਼ਿਆਦਾ ਛੱਡਿਆ ਗਿਆ, ਦੱਸਿਆ ਘੱਟ ਗਿਆ।
ਦੱਸਿਆ ਘੱਟ ਗਿਆ। ਹਾਂਜੀ, ਹਾਂਜੀ।
ਦੇਖ ਸਕਦੇ ਹੋ ਪਾਣੀ ਟਾਈਮ ਟੂ ਟਾਈਮ ਉਹ ਜਿਹੜਾ ਥੋੜਾ ਸੀਗਾ ਵਿੱਚ ਤੇ ਹੁਣ ਪੂਰਾ ਦਾ ਪੂਰਾ ਪਾਣੀ ਵਿੱਚ ਜਾ ਰਿਹਾ ਆ। ਤੇ ਲਾਗੇ ਇੱਧਰ ਪਿੰਡਾਂ ਵਾਲੇ ਪਾਸੇ ਨੂੰ ਜਿਹੜਾ ਪਾਣੀ ਲੱਗਣਾ ਸ਼ੁਰੂ ਹੋ ਰਿਹਾ ਨਾਲ, ਤੇ ਜਿਹੜਾ ਬੁਰਜ ਪਿੰਡ ਆ ਉਹ ਲਗਭਗ ਪਹਿਲਾਂ ਪਾਣੀ ਦੇ ਜਿਹੜੇ ਨੀਵੇਂ ਘਰ ਆ ਉਹ ਮਾਰ ਹੇਠ ਜ਼ਰੂਰ ਆਉਣ ਵਾਲੇ ਨੇ। ਤੇ ਉਹਨਾਂ ਦੇ ਘਰ ਵਾਲੇ ਪਾਸੇ ਵੀ ਚੱਲ ਕੇ ਦੇਖਦੇ ਆ ਵੀ ਉਹਨਾਂ ਦੀ ਸਥਿਤੀ ਕਿਵੇਂ ਦੀ ਹੈਗੀ ਆ, ਤੇ ਜਿਹੜੇ ਨੀਵੇਂ ਰਹਿ ਰਹੇ ਨੇ ਉਹ ਘਰਾਂ ਦੇ ਵਿੱਚੋਂ ਉਹਨਾਂ ਨੇ ਸਮਾਨ ਸਮੂਨ ਚੱਕਣਾ ਸ਼ੁਰੂ ਕੀਤਾ ਆਪਣਾ ਜਾਂ ਨਹੀਂ ਕੀਤਾ। ਤੁਸੀਂ ਇੱਕ ਵਾਰੀ ਬਹਾਵ ਚੈੱਕ ਕਰੋ ਜੀ ਪਾਣੀ ਦਾ। ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਰੱਬ ਭਲੀ ਕਰੇ ਤੇ ਸਾਡੇ ਪੂਰੇ ਪੰਜਾਬ ਤੇ। ਇੱਕ ਪਾਸੇ ਦਾ ਪੰਜਾਬ ਸਾਡਾ ਵਿਚਾਰਾ, ਜੇ ਕਹੀਏ ਆਪਣਾ ਅੰਮ੍ਰਿਤਸਰ ਏਰੀਆ ਜਿਹੜਾ ਹੈਗਾ, ਤਰਨਤਾਰਨ ਏਰੀਆ ਹੈਗਾ ਆ ਜਿਹੜਾ, ਉਹ ਤਾਂ ਵਿਚਾਰਾ ਡੁੱਬਿਆ ਡੁੱਬਿਆ, ਤੇ ਹੁਣ ਇਸ ਵਾਰ ਦੁਆਬੇ ਵਾਲੇ ਪਾਸਿਓਂ ਜਿਹੜਾ ਪਾਣੀ ਆ ਰਿਹਾ ਆ, ਇਹ ਕਿਤੇ ਨਾ ਕਿਤੇ ਵੱਡੀ ਤਰਾਸਦੀ ਦਾ ਕਾਰਨ ਬਣ ਸਕਦਾ। ਰੱਬ ਵਾਹਿਗੁਰੂ ਕਿਰਪਾ ਕਰ ਵੀ ਇਹ ਚੀਜ਼ ਨਾ ਹੀ ਹੋਵੇ ਤਾਂ ਚੰਗੀ ਗੱਲ ਆ, ਕਿਉਂਕਿ ਬਹੁਤ ਘਰਾਂ ਦੇ ਨੁਕਸਾਨ ਹੋਣੇ ਨੇ, ਬਹੁਤ ਜੀਆਂ ਦੇ ਨੁਕਸਾਨ ਹੋਣੇ ਨੇ ਤੇ ਬਹੁਤ ਜਾਨਵਰਾਂ ਦੇ ਨੁਕਸਾਨ ਹੋਣੇ ਨੇ। So thank you so much. ਤੇ ਪਰਿਵਾਰਾਂ ਨੇ ਹੁਣ ਆਪਣਾ ਜਿਹੜਾ ਸਮਾਨ ਕੱਢਣਾ ਸ਼ੁਰੂ ਕਰ ਲਿਆ, ਤਾਂ ਦੇਖ ਲਓ ਵੀ ਰੋਡ ਦੇ ਉੱਤੇ ਹੁਣ ਸਮਾਨ ਕੱਢਣਾ ਸ਼ੁਰੂ ਕਰ ਚੁੱਕੇ ਆ ਇਹ। ਤੇ ਪਾਣੀ ਲਗਭਗ ਇੱਥੇ ਬਹੁਤ ਲਾਗੇ ਆ ਗਿਆ। ਬਾਈ, ਕਿੰਨੀ ਕੁ ਦੂਰ ਪਾਣੀ ਤੁਹਾਡੇ ਘਰ ਤੋਂ ਹੁਣ?
ਪਾਣੀ ਘਰ ਦੇ ਨਾਲ ਹੀ ਹੈ ਤਕਰੀਬਨ।
ਪਾਣੀ ਤਾਂ ਸਿਰਫ 500 ਮੀਟਰ ਹੋਣਾ ਦੂਰ।
ਚੱਲੀਏ ਮਾੜਾ ਜਿਹਾ, ਦੇਖੀਏ ਕਿਹੜੇ ਪਾਸੇ ਆ। ਕਿੱਧਰ ਦੀ ਆ ਜੀ?
ਰਾਜੇ, ਆ ਮਾੜਾ ਰੋਕੀਂ ਸਮਾਨ ਕੋਲ।
ਬਾਈ, ਜਦੋਂ ਪਿਛਲੀ ਵਾਰੀ ਪਾਣੀ ਆਇਆ, ਉਦੋਂ ਵੀ ਤੁਸੀਂ ਇੱਥੋਂ ਘਰ ਖਾਲੀ ਕੀਤੇ ਸੀ ਆਪਣੇ?
ਹਾਂ, ਹਾਂ, ਪਿਛਲੀ ਵਾਰੀ ਵੀ ਖਾਲੀ ਕਰਨੇ ਪਏ ਆ।
ਹਾਂ।
ਆਹ ਸਾਰੇ ਘਰਾਂ ਨੇ ਵਿਚਾਰਿਆਂ ਨੇ ਸਮਾਨ ਬਾਹਰ ਕੱਢਣਾ।
ਅੱਛਾ, ਅਜੇ ਕਾਫੀ ਘਰ ਨੇ। ਕਿੰਨੇ ਕੁ ਘਰ ਇੱਥੇ ਬਾਈ ਜੀ ਪ੍ਰਭਾਵਿਤ ਹੁੰਦੇ ਨੇ ਹਰੇਕ ਸਾਲ?
ਇੱਥੇ ਤਾਂ ਜੀ ਹੋ ਹੀ ਜਾਂਦੇ 40-50 ਘਰ।
40-50 ਘਰਾਂ ਨੂੰ ਹਰੇਕ ਵਾਰੀ ਲਗਭਗ ਪਾਣੀ ਆਪਣਾ ਸਮਾਨ ਜਿਹੜਾ ਹੈਗਾ ਕੱਢਣਾ ਪੈ ਰਿਹਾ।
ਕੱਢਣਾ ਪੈਂਦਾ ਜੀ।
ਅੱਛਾ, ਆਹ ਤੁਹਾਡਾ ਘਰ ਆ?
ਹਾਂਜੀ, ਆਹ ਘਰ ਆ।
ਓਹੋ, ਅੱਛਾ। ਤੇ ਆਹ ਸਮਾਨ ਤੁਸੀਂ ਬੰਨ੍ਹ ਕੇ ਰੱਖਿਆ ਹੋਇਆ ਆਪਣਾ ਨਾ? ਠੀਕ ਹੈ। ਤੇ ਆਹ ਤੁਹਾਡਾ ਪਹਿਲਾਂ ਹੀ ਹਾਲਤ ਆ ਵਿਚਾਰੀ ਮੰਦੀ ਹੋਈ ਪਈ ਹੈ।
ਹਾਂਜੀ, ਆਹ ਬਾਰਿਸ਼ ਨਾਲ ਕੱਲ੍ਹ।
ਅੱਛਾ।
ਜਿਹੜੀ ਕੱਲ੍ਹ ਬਾਰਿਸ਼ ਪਈ ਨਾ, ਉਹਦੇ ਨਾਲ ਹੋਇਆ।
ਇੱਥੋਂ ਪਾਣੀ ਕਿੰਨੀ ਦੂਰ ਹੈਗਾ ਤੁਹਾਡੇ ਤੋਂ?
ਇੱਥੋਂ ਹੈਗਾ ਇੰਨਾ ਕੁ, 500 ਮੀਟਰ ਤੇ ਹੀ ਹੈ।
ਅੱਛਾ।
ਹਾਂ, ਆਹ ਨਾਲ ਹੀ ਹੈ।
ਮਤਲਬ ਜਿੰਨੀ ਤੇਜ਼ੀ ਨਾਲ ਪਾਣੀ ਆ ਰਿਹਾ, ਕਿੰਨੀ ਦੇਰ ਤੱਕ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਦੇਰ ਤੱਕ ਤੁਹਾਡੇ ਇੱਥੇ ਲਾਗੇ ਘਰਾਂ ਤੱਕ ਪਾਣੀ ਆ ਜਾਣਾ ਉਹ?
ਤਕਰੀਬਨ
12-1 ਵਜੇ ਤੋਂ ਬਾਅਦ ਪਾਣੀ ਇੱਥੇ ਆ ਜਾਣਾ।
ਮਤਲਬ ਜਿੰਨੀ ਤੇਜ਼ੀ ਨਾਲ ਪਾਣੀ ਆ ਰਿਹਾ ਹੈ।
ਹਾਂ, ਜਿੰਨੀ ਤੇਜ਼ੀ ਨਾਲ ਪਾਣੀ ਆਉਂਦਾ ਪਿਆ ਨਾ।
ਅੱਛਾ।
12-1 ਵਜੇ ਤੱਕ ਪਾਣੀ।
ਮਤਲਬ ਤੁਹਾਡੇ ਤੋਂ ਹਜੇ ਫੇਰ ਵੀ ਅੱਧਾ ਕਿਲੋਮੀਟਰ ਦੂਰ ਆ ਪਾਣੀ। ਹਾਂਜੀ। ਪਰ ਜਿਹੜੇ ਹੁਣ ਸ਼ਾਹਕੋਟ ਏਰੀਆ ਦੇ ਵਿੱਚ ਨੇ, ਜਿੱਥੇ ਇੱਕ ਬੰਨ੍ਹ ਪਹਿਲਾਂ ਟੁੱਟੇ ਹੋਏ, ਉੱਥੇ ਤਾਂ ਜ਼ਿਆਦਾ ਨੁਕਸਾਨ ਹੋਣ ਦਾ ਡਰ ਆ।
ਹਾਂ, ਉੱਥੇ ਸੰਭਾਵਨਾ ਜ਼ਿਆਦਾ।
ਹੈ ਨਾ?
ਹਾਂਜੀ।
ਆਪਣੇ ਤਾਂ ਇੱਧਰ ਬੰਨ੍ਹ ਟੁੱਟਣ ਦੇ ਬਹੁਤ ਖਤਰੇ ਘੱਟ ਨੇ। ਹਾਂਜੀ। ਪਰ ਫਿਰ ਵੀ ਜਿਹੜੇ ਤੁਸੀਂ ਹੁਣ ਬੰਨ੍ਹ ਦੇ ਅੰਦਰ ਬੈਠੇ ਹੋ, ਤੁਹਾਡਾ ਫੇਰ ਵੀ ਜ਼ਿਆਦਾ ਨੁਕਸਾਨ ਹੈ ਇੱਥੇ।
ਹਾਂਜੀ, ਇੱਧਰ ਕਿਉਂਕਿ ਪਾਣੀ ਇੱਧਰ ਤਾਂ ਦੂਜੇ ਤੀਜੇ ਸਾਲ ਤਾਂ ਆਇਆ ਹੀ ਰਹਿੰਦਾ ਜੀ।
ਪਰ ਇਹ ਪਾਣੀ ਤੁਹਾਡੇ ਕਿੱਥੇ ਕੁ ਘਰਾਂ ਦੇ ਵਿੱਚ, ਕਿੱਥੇ ਉੱਪਰ ਤੱਕ ਆ ਜਾਂਦਾ ਪਾਣੀ ਇੱਥੇ?
ਅੰਦਰ ਵੜ ਜਾਂਦਾ, ਅੰਦਰ ਅੱਧੇ ਅੱਧਾ ਹੋ ਜਾਂਦਾ ਅੰਦਰ।
ਅੰਦਰ ਅੱਧੇ ਹੋ ਜਾਂਦੇ ਆ?
ਹਾਂਜੀ, ਅੱਧੇ ਅੱਧੇ ਹੋ ਜਾਂਦੇ। ਅੱਛਾ। ਵਾਰੀ ਵਾਰੀ ਜਿੰਨਾ ਪਾਣੀ ਚੜ੍ਹ ਜਾਂਦਾ।
ਉੱਥੇ।
ਚਾਹੀਦਾ ਹੈ ਵਿਚਾਰੇ।
ਹਾਂਜੀ, ਇੱਥੇ ਅੱਜ ਮੈਂ ਜਦੋਂ ਪਿੰਡ 'ਚ ਆਇਆ ਤੇ ਇੱਥੇ ਨਾ ਇੱਕ ਸਭ ਤੋਂ ਵੱਡੀ ਪ੍ਰੋਬਲਮ ਕੀ ਆ, ਇੱਥੇ ਕਹਿੰਦੇ ਵੀ ਸਾਨੂੰ 5-5 ਮਰਲਿਆਂ ਦਾ ਵਾਅਦਾ ਕੀਤਾ ਸੀ ਸਰਪੰਚ ਵੱਲੋਂ, ਹੈ ਨਾ, ਪਰ ਦਿੱਤਾ ਨਹੀਂ ਗਿਆ, ਹੈ ਨਾ। ਕਿਉਂ ਨਹੀਂ ਦਿੱਤਾ ਗਿਆ, ਉਹਦਾ ਮੈਂ ਤੁਹਾਨੂੰ ਇੱਕ ਕਾਰਨ ਮੈਂ ਵੀ ਦੱਸ ਦਿੰਦਾ ਹਾਂ, ਹੁਣ ਕੈਮਰੇ ਮੂਹਰੇ ਵੀ ਦੱਸ ਦਿੰਦਾ ਤੁਹਾਨੂੰ, ਕਿਉਂਕਿ ਇੱਥੇ ਤੁਹਾਡੇ ਪਿੰਡ ਦੀ ਸਭ ਤੋਂ ਜ਼ਿਆਦਾ ਜ਼ਮੀਨ ਆ, 450, 500 ਕਿੱਲਾ ਹੈਗਾ ਨਾ। ਜਿਹੜੇ ਹੁਣ ਲੋਕਾਂ ਦੇ ਕੋਲ ਹੈਗੇ ਆ 2-2 ਕਿੱਲੇ, 2.5-2.5 ਕਿੱਲੇ, ਉਹਨਾਂ ਕੋਲ ਤਾਂ ਸਰਕਾਰ ਛਡਾਈ ਨਹੀਂ ਰਹੀ। ਸਰਕਾਰ ਛਡਾ ਰਹੀ ਸੀ ਜਿਨ੍ਹਾਂ ਦੇ ਕੋਲ 40 ਕਿੱਲੇ ਆ, ਜਿਨ੍ਹਾਂ ਕੋਲ 50-50 ਕਿੱਲੇ ਨੇ, ਉਹਨਾਂ ਕੋਲੋਂ। ਪਰ ਤੁਹਾਡਾ ਪਿੰਡ ਫੇਰ ਉਹਨਾਂ ਦੇ ਹੱਕ 'ਚ ਖੜ੍ਹ ਜਾਂਦਾ ਜਾ ਕੇ, ਜਿਹੜੇ 40-40, 50-50 ਕਿੱਲੇ ਵਾਲੇ ਰਸੂਖਦਾਰ ਲੋਕ ਨੇ। ਜੇ 40-40, 50-50 ਕਿੱਲੇ ਵਾਲੇ ਮਾਲਕਾਂ ਦੇ ਕੋਲੋਂ ਜ਼ਮੀਨਾਂ ਛਡਾਈਆਂ ਜਾਣ ਤੇ ਉਹਨਾਂ ਦੇ ਵਿੱਚੋਂ ਤੁਹਾਡੇ ਲਈ 5-5, 10-10 ਮਰਲੇ ਦਿੱਤੇ ਜਾਣ, ਤੇ ਮੈਨੂੰ ਲੱਗਦਾ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ ਇਹ। ਠੀਕ ਹੈ ਜੀ। ਪਰ ਰੌਲਾ ਇਸ ਚੀਜ਼ ਦਾ ਆ ਵੀ ਉਸੇ ਚੀਜ਼ ਨੂੰ, ਬਾਈ ਇੱਕ ਮਿੰਟ, ਬਾਈ ਇੱਕ ਮਿੰਟ। ਪਰ ਰੌਲਾ ਇਸ ਚੀਜ਼ ਦਾ ਆ ਵੀ ਹੁਣ ਉਹ ਜਿਹੜੇ ਰਸੂਖਦਾਰ ਲੋਕ ਇੱਥੇ ਖੜ੍ਹਦੇ ਨੇ, ਵੱਡੇ ਵੱਡੀਆਂ ਆਪਣੀਆਂ ਜਥੇਬੰਦੀਆਂ ਲੈ ਕੇ, ਅੱਜ ਜਦੋਂ ਪਾਣੀ ਆਉਣਾ, ਕਿਸੇ ਨੇ ਆਉਣਾ ਥੋੜ੍ਹੀ ਤੁਹਾਡੇ ਕੋਲ।
ਗਰੀਬਾਂ ਕੋਲ ਕਿਸੇ ਨੇ ਕਿਸੇ ਪੁੱਛਣਾ, ਵੋਟਾਂ ਲੈਣ ਨੂੰ ਆਉਣਾ ਬਸ, ਹੋਰ ਨਹੀਂ।
ਇਹ ਵੋਟਾਂ ਲੈਣ ਲਈ ਹਰੇਕ ਨੇ ਆਉਣਾ ਤੁਹਾਡੇ ਕੋਲ।
ਲੈਣ, ਉਹ ਤਾਂ ਸਾਰੇ ਬਸ ਹੱਥ ਪੈਰ ਜੋੜਦੇ ਜਾ ਸੰਤ ਚੱਲ।
ਗੱਲ ਮੇਨ ਇਹ ਆ ਵੀ ਹੁਣ ਤੁਸੀਂ ਵੀ ਉਸ ਚੀਜ਼ ਦੀ ਸਪੋਰਟ ਕਰੋ ਨਾ।
ਨਹੀਂ ਭਾਈ, ਆਪਾਂ ਤਾਂ ਆਹਨੇ ਆਂ ਵੀ ਗਰੀਬਾਂ ਨੂੰ ਦੇਣ ਕੋਈ
ਸਾਰੇ ਜਾ ਕੇ ਨਾ ਬੰਨ੍ਹ ਤੇ ਖੜਦਾ।
ਹਾਂ, ਨੀਵੀਂ ਥਾਂ ਨੂੰ ਜ਼ਰੂਰ ਦੇਣ ਪੈਲੀ।
ਬਿਲਕੁਲ, ਬਿਲਕੁਲ ਜੀ। ਮੈਂ ਤਾਂ ਇਹ ਚੀਜ਼ ਕਹਿਣਾ ਵੀ ਤੁਸੀਂ ਜਿਹੜੇ 40-40, 50-50 ਕਿੱਲਿਆਂ ਦੇ ਮਾਲਕਾਂ ਦੇ ਕੋਲੋਂ ਜ਼ਮੀਨਾਂ ਛਡਵਾਓ ਆਪਣੇ, ਤੁਹਾਡਾ ਪਿੰਡ ਦਾ, ਤੁਹਾਡੇ ਪਿੰਡ ਵਾਲੇ ਲੋਕ ਜਿਹੜੇ ਆ, 2-2 ਕਿੱਲੇ ਵਾਲਿਆਂ ਨੂੰ ਕੋਈ ਨਹੀਂ ਸਰਕਾਰ ਕਹਿਣ ਲੱਗੀ।
ਸੱਚੀ ਗੱਲ ਹੈ।
ਹਾਂ ਜੀ।
ਤੇ ਪਿੰਡ ਵਿੱਚ ਨਾ ਸਾਰੇ ਜਿਨ੍ਹਾਂ ਦੇ ਲੈਂਟਰ ਪਏ, ਉਹਨਾਂ ਦੇ ਵੀ ਕਮਰੇ ਲਿਖੇ।
ਸਗੋਂ ਜਿਨ੍ਹਾਂ ਦੇ ਤਾਂ ਲੈਂਟਰ ਆ ਪਿੰਡ 'ਚ ਉੱਚੀ ਥਾਂ ਤੇ, ਉਹਨਾਂ ਦੀ ਗ੍ਰਾਂਟ ਆ ਜਾਂਦੀ।
ਪਿੰਡ 'ਚ ਲਿਖੇ ਨੇ, ਸਾਡੇ ਕਿਸੇ ਦੇ ਵੀ ਨਹੀਂ ਖੁਦ ਲਿਖੇ।
ਅੱਛਾ, ਮਤਲਬ
ਘਰ ਸਾਡੇ
ਨੀਵੇਂ ਥਾਂ ਵਾਲਿਆਂ ਦੀ ਨਹੀਂ ਆਉਂਦੀ ਗ੍ਰਾਂਟ ਨਾ।
ਇੱਧਰ ਪਹਿਲਾਂ ਪਾਣੀ ਦੀ ਮਾਰ ਪੈਂਦੀ ਆ, ਉਹਨਾਂ ਕਿਸੇ ਦੇ ਕਮਰੇ ਨਹੀਂ ਲਿਖੇ ਗਏ ਤੇ ਨਾ ਹੀ ਦਿੱਤੇ ਗਏ। ਕਲੋਨੀਆਂ ਬਾਹਰੋਂ ਕੱਟ ਕੇ ਆਂਦੇ ਨੇ, ਕਹਿੰਦੇ ਸੀ 2.5-2.5 ਲੱਖ ਰੁਪਇਆ ਆਣਾ ਤੇ ਸਾਨੂੰ 1 ਰੁਪਇਆ ਵੀ ਨਹੀਂ ਮਿਲਿਆ।
ਤੇ ਜੇ ਲਿਖਣੇ ਨੇ ਤੇ ਉੱਚੀ ਥਾਂ ਵਾਲਿਆਂ ਦੇ ਲਿਖਣੇ, ਨੀਵੀਂ ਵਾਲਿਆਂ ਦੇ ਨਹੀਂ।
ਅੱਛਾ, ਨੀਵੇਂ ਵਾਲਿਆਂ ਦੇ ਨਹੀਂ ਲਿਖੇ ਗਏ?
ਹਾਂਜੀ, ਲਿਖ ਕੇ ਲੈ ਗਏ ਨੇ ਤੇ ਨਾ ਹੀ ਕੋਈ ਉੱਪਰੋਂ।
ਇਹ ਤਾਂ ਵੀ ਤੁਹਾਡੇ ਸਰਪੰਚ ਦੀ ਕਮੀ ਹੋਈ ਨਾ ਵੀਰੇ ਇਸ ਚੀਜ਼ 'ਚ।
ਸੱਚੀ ਗੱਲ ਹੈ।
ਹੁਣ ਜੇ ਮੈਂ ਗੱਲ ਐਮਐਲਏ ਦੀ ਕਰਾਂ, ਐਮਐਲਏ ਵੱਲੋਂ ਤਾਂ ਤੁਹਾਡੇ ਪਿੰਡ ਦੀਆਂ ਜ਼ਮੀਨਾਂ ਛਡਾਉਣ ਲਈ ਕਿੰਨੀ ਖੇਚਲ ਕੀਤੀ ਗਈ ਹੈ ਵੀ ਜੇ ਉਹ ਜ਼ਮੀਨ ਛੱਡੀ ਹੁੰਦੀ ਤਾਂ ਕਿਸੇ ਨਾ ਕਿਸੇ ਦੇ ਕੰਮ ਆਉਂਦੀ, ਠੀਕ ਹੈ, ਕਿਸੇ ਗਰੀਬਾਂ ਦੇ ਕੰਮ ਆਉਂਦੀ, ਪਰ ਉੱਥੇ ਕੋਈ ਹੁਣ ਕਿਸੇ ਗਰੀਬ ਨੂੰ ਕੋਈ ਨਾਲ ਖੜਦਾ ਹੀ ਨਹੀਂ ਉਹਦੇ। ਗੱਲ ਤਾਂ ਮੇਨ ਇਹ ਚੀਜ਼ ਦਾ ਜਿਹੜੇ ਰਸੂਖਦਾਰ ਲੋਕ ਨੇ 50-50 ਕਿੱਲੇ ਵਾਲੇ, ਉਹਨਾਂ ਨਾਲ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਪੰਜ ਪੰਜ ਮਰਲੇ ਲੈ ਕੇ ਦੇਣਾ, ਅਸੀਂ ਜਗ੍ਹਾ ਆਪੇ ਬਣਾ ਲਾਂਗੇ ਵੀ ਸਾਨੂੰ ਆਹ ਤਾਂ
ਆ ਸਾਨੂੰ ਤੁਹਾਨੂੰ ਮਰਲੇ ਤਾਂ ਮਿਲਣ, ਚਲੋ ਘਰ ਤਾਂ ਤੁਸੀਂ ਆਪਣੇ ਆਪ ਬਣਾ ਲੈਣੇ ਨੇ।
ਵੀ ਘਰ ਅਸੀਂ ਆਪਣੇ ਆਪ ਹੀ ਬਣਾ ਲਾਂਗੇ, ਵੀ ਸਾਨੂੰ ਆਹ ਤਾਂ ਨਾ ਦੁੱਖ ਵੇਖਣਾ ਪਏਗਾ।
ਬਿਲਕੁਲ ਬਿਲਕੁਲ ਜੀ। ਤੁਹਾਨੂੰ ਹਰੇਕ ਸਾਲ ਦੂਜੇ ਦੂਜੇ ਸਾਲ ਇਹ ਪਾਣੀ ਜਿਹੜਾ ਹੈ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਇਹ ਲਗਭਗ ਜਿਹੜਾ ਜਿੱਥੇ ਤੱਕ ਬਲਬ ਆ ਨਾ, ਉੱਥੇ ਤੱਕ ਪਾਣੀ ਆ ਜਾਂਦਾ। ਇੰਨਾ ਉੱਚਾ, ਲਗਭਗ ਮੰਨ ਕੇ ਚੱਲੋ ਤੁਸੀਂ 10-10 ਫੁੱਟ ਜਿਹੜਾ ਪਾਣੀ ਆ ਇੱਥੇ ਆ ਜਾਂਦਾ ਆ। ਤੇ ਇਹ ਹਰੇਕ ਸਾਲ ਦੂਜੇ ਤੀਜੇ ਸਾਲ ਸਾਰੇ ਘਰਾਂ ਦੇ ਪਾਣੀ ਜਿਹੜੇ ਹੈਗੇ ਆ, ਸਮਾਨ ਜਿਹੜਾ ਇਹ ਚੱਕਣ ਲਈ ਮਜਬੂਰ ਹੋ ਜਾਂਦੇ ਨੇ, ਪਰ ਇੱਥੇ ਕੋਈ ਵੀ ਪਿੰਡ ਦਾ ਸਰਪੰਚ ਇਹਨਾਂ ਦੀ ਬਾਤ ਸਾਰ ਤੱਕ ਨਹੀਂ ਪੁੱਛ ਰਿਹਾ ਇਹਨਾਂ ਦੀ।
ਪੁੱਛਦਾ ਜੀ, ਬਿਲਕੁਲ।
ਨਹੀਂ ਪੁੱਛਦਾ ਸਰਪੰਚ।